ਚੱਲ।
ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, PUNJAB ਚੁਰਾਸੀ ਲਾਈਵ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸੋ ਅੱਜ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਅੱਜ ਪਹੁੰਚੇ ਆਪਾਂ ਹਿਮਾਚਲ ਹਿਮਾਚਲ ਪ੍ਰਦੇਸ਼ ਵਿੱਚ ਪਹੁੰਚੇ ਆ ਤੇ ਨਾਲ ਦੀ ਨਾਲ ਤੁਹਾਨੂੰ ਪਿੱਛੇ ਦਿਖਾ ਦਾਂਗੇ, ਨੂਰਪੁਰ ਤੋਂ ਥੋੜੀ ਜਿਹੀ ਅੱਗੇ ਆਣ ਕੇ ਡਬਲ ਰੋਡ ਜਿਹੜਾ ਸਟਾਰਟ ਹੋ ਜਾਂਦਾ ਹੈ। ਦੋ ਟੰਨਾਂ ਹੈ, ਤੁਹਾਨੂੰ ਵਿਖਾ ਦਈਏ, ਇੱਕ ਜਾਣ ਵਾਸਤੇ, ਇੱਕ ਆਉਣ ਵਾਸਤੇ। ਤੇ ਫੇਰ ਇੱਕ ਵਾਰੀ ਇੱਧਰ ਦੀਆਂ ਤਸਵੀਰਾਂ ਦਿਖਾਵਾਂਗੇ ਹਿਮਾਚਲ ਦੀਆਂ ਖੂਬਸੂਰਤ ਜਿਹੜੀਆਂ ਵਾਦੀਆਂ ਦੇ ਵਿੱਚ ਤੁਹਾਨੂੰ ਲੈ ਕੇ ਆਏ ਆ। ਤੇ ਜਿਹੜਾ ਸਫ਼ਰ ਤੁਹਾਡਾ ਏ ਕੁੱਲੂ ਮਨਾਲੀ ਜਾਂ ਤੁਸੀਂ ਧਰਮਸ਼ਾਲਾ ਜਾਣਾ ਚਾਹੁੰਦੇ ਹੋ ਤਾਂ ਤੁਸੀਂ ਇੱਥੇ ਆਓ, ਪਰਿਵਾਰ ਸਮੇਤ ਆਓ। ਬਹੁਤ ਵਧੀਆ ਜਿਹੜਾ ਡਬਲ ਰੋਡ ਬਣ ਗਿਆ ਤੇ ਕਿਸੇ ਤਰ੍ਹਾਂ ਦੀ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਏਗੀ। ਤਸਵੀਰਾਂ ਤੁਹਾਨੂੰ ਫੇਰ ਇੱਕ ਵਾਰੀ ਦਿਖਾ ਦਾਂਗੇ ਕਿ ਅੱਗੇ ਦੀਆਂ ਵੀ ਟਨਲ ਦੀਆਂ ਤੁਹਾਨੂੰ ਵੀਡੀਓਜ਼ ਦਿਖਾਵਾਂਗੇ ਤੇ ਤੁਸੀਂ ਬਣੇ ਰਹੋ PUNJAB ਚੁਰਾਸੀ ਲਾਈਵ ਦੇ ਨਾਲ। ਬਹੁਤ ਵਧੀਆ ਤੁਹਾਡਾ ਜਿਹੜਾ ਸਫ਼ਰ ਹੋਣ ਜਾ ਰਿਹਾ। ਕਿਸੇ ਨੂੰ ਵੀ ਕੋਈ ਪ੍ਰੋਬਲਮ ਆਂਦੀ ਸੀ ਘੁੰਮਣ ਘੇਰੀ ਦੇ ਵਿੱਚ, ਹੁਣ ਜਿਹੜਾ ਡਬਲ ਰੋਡ ਬਣ ਗਿਆ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਏਗੀ। ਤੁਸੀਂ ਵੀ ਆਓ ਤੇ ਤੁਸੀਂ ਬਣੇ ਰਹੋ PUNJAB ਚੁਰਾਸੀ ਲਾਈਵ ਦੇ ਨਾਲ।